ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਰਮਦਾਸ ਦੀ ਪਾਵਨ ਧਰਤੀ ਤੇ ਇੱਕ ਗਿਆਰਾਂ ਕੁ ਸਾਲਾਂ ਦਾ ਬੱਚਾ ਮਿਲਦਾ ਏ। ਕਟੋਰੇ ਵਿੱਚ ਦੁੱਧ ਲੈ ਕੇ ਆਇਆ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖਿਆ ਬਰਤਨ, ਸਾਹਿਬਾਂ ਦੁੱਧ ਛਕਿਆ। ਦੂਸਰੇ ਦਿਨ ਫੇਰ ਆਇਆ, ਗੁਰੂ ਨਾਨਕ ਸਾਹਿਬ ਸਤਿਗੁਰੂ ਪਿਆਰ ਵਿੱਚ ਭਿੱਜ ਕੇ ਤਰੁੱਠ ਕੇ ਕਹਿਣ ਲੱਗੇ, ਸਤਿਗੁਰੂ ਕਹਿੰਦੇ ਬੇਟਾ ਤੇਰਾ ਨਾਮ ਕੀ ਹੈ? ਉਹਨੇ ਪਿਆਰ ਦੇ ਸ਼ਬਦਾਂ ਵਿੱਚ ਆਖਿਆ, ਕਹਿੰਦਾ ਬਾਬਾ ਨਾਮ ਤੇ ਬੂੜਾ ਹੈ। ਮਾਂ ਬੜੇ ਪਿਆਰ ਨਾਲ ਆਵਾਜ਼ ਨਾਮ ਬੂੜਾ ਲੈ ਕੇ ਬੋਲਦੀ ਹੈ, ਬਾਬਾ ਜਿਹੜਾ ਕਹਿੰਦਾ ਮੈਨੂੰ ਬੂੜਾ ਕਹਿੰਦਾ ਏ। ਗੁਰੂ ਨਾਨਕ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਅੱਗੋਂ ਆਖਦੇ, ਸਤਿਗੁਰੂ ਕਹਿੰਦੇ ਬੱਚਾ ਮੰਗ ਕੀ ਮੰਗਣਾ, ਆਜ਼ਾਦ ਵਿੱਚ ਰੱਖਿਓ ਜੀ ਕੀ ਮੰਗਿਆ। ਬੱਚਾ ਕਹਿਣ ਲੱਗਾ, ਕਹਿੰਦਾ ਬਾਬਾ ਜੋ ਮੰਗਾਂਗਾ ਉਹ ਮਿਲ ਜਾਏਗਾ। ਗੁਰੂ ਨਾਨਕ ਸਾਹਿਬ ਹੈਰਾਨ। ਸਤਿਗੁਰੂ ਕਹਿੰਦੇ ਗਿਆਰਾਂ ਸਾਲਾਂ ਦਾ ਬੱਚਾ ਹੈ, ਅਜੇ ਬਚਪਨਾ ਹੈ, ਬਚਪਨਾ ਬਾਦਸ਼ਾਹ ਹੁੰਦਾ ਹੈ, ਇਹ ਚੇਤੇ ਵਿੱਚ ਰੱਖਿਓ। ਹਜ਼ੂਰ ਕਹਿੰਦੇ ਗਿਆਰਾਂ ਸਾਲਾਂ ਦਾ ਬੱਚਾ ਹੈ। ਅੱਗੋਂ ਗੁਰੂ ਨਾਨਕ ਸਾਹਿਬ ਨੂੰ ਇਹ ਬਚਨ ਕਰਦਾ, ਕਹਿੰਦਾ ਬਾਬਾ ਜੋ ਮੰਗਾਂਗਾ ਉਹ ਮਿਲ ਜਾਏਗਾ। ਗੁਰੂ ਨਾਨਕ ਸਾਹਿਬ ਆਖਿਆ ਬੇਟਾ ਮੰਗ ਕੀ ਮੰਗਣਾ ਹੈ। ਅੱਜ ਆਪਾਂ ਜਾਣਦੇ ਹਾਂ ਜੀ ਬੱਚਾ ਵੱਧ ਤੋਂ ਵੱਧ ਕੀ ਮੰਗੇਗਾ, ਬੱਚਾ ਕੈਂਡੀ ਮੰਗ ਲਏਗਾ, ਕਿਉਂਕਿ ਬੱਚਾ ਮਿੱਠੇ ਦੇ ਉੱਤੇ ਬੜਾ ਖੁਸ਼ ਹੁੰਦਾ ਏ। ਬਾਬਾ ਫਰੀਦ ਸਾਹਿਬ ਦਾ ਵੀ ਬਚਪਨਾ ਗੁਜ਼ਰਿਆ ਨਾ, ਉਹਨਾਂ ਮਾਂ ਨੇ ਇਧਰ ਨਿਰੰਕਰ ਨਿਰੰਕਰ ਵਾਲੇ ਪਾਸੇ ਜੋੜ ਦਿੱਤਾ। ਬਾਬਾ ਫਰੀਦ ਸਾਹਿਬ ਨੇ ਫਿਰ ਇੱਕ ਦਿਨ ਸ਼ਬਦ ਵਰਤਿਆ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਣ ਤੁਧ। ਮਾਂ ਨੂੰ ਉਹ ਗੱਲ ਆਖ ਦਿੱਤੀ, ਕਹਿੰਦੇ ਮਾਂ ਭਾਵੇਂ ਤੂੰ ਸ਼ੱਕਰ ਦਿੱਤੀ ਮਿੱਠੀ ਹੈ, ਨਵਾਤ ਦਾ ਅਰਥ ਹੈ ਮਿਸ਼ਰੀ, ਕਹਿੰਦੇ ਮਿਸ਼ਰੀ ਦਿੱਤੀ ਮਿੱਠੀ ਹੈ, ਸ਼ਹਿਦ ਦਿੱਤਾ ਮਿੱਠਾ ਹੈ, ਗੁੜ ਦਿੱਤਾ ਮਿੱਠਾ ਹੈ, ਦੁੱਧ ਦਿੱਤਾ ਮਿੱਠਾ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਮਾਂ, ਕਹਿੰਦੇ ਪਰਮੇਸ਼ਰ ਦੇ ਨਾਮ ਦੇ ਅੱਗੇ ਇਹ ਸਭ ਕੁਝ ਫਿੱਕਾ ਹੈ। ਕਹਿੰਦੇ ਪਰਮੇਸ਼ਰ ਦਾ ਨਾਮ ਬੜਾ ਮਿੱਠਾ ਹੈ। ਇੱਕ ਗੱਲ ਚੇਤੇ ਵਿੱਚ ਰੱਖਿਓ ਜੀ, ਜਿਹੜੀ ਅਰਜ਼ ਕਰਦੇ ਹਾਂ। ਗੁਰੂ ਨਾਨਕ ਸਾਹਿਬ ਨੇ ਆਖਿਆ, ਸਤਿਗੁਰੂ ਕਹਿੰਦੇ ਮੰਗ ਕੀ ਮੰਗਣਾ, ਆਜ਼ਾਦ ਰੱਖਿਓ। ਅਸੀਂ ਵੀ ਮੰਗਦੇ ਹਾਂ ਗੁਰੂ ਅੱਗੇ ਆ ਕੇ, ਅਸੀਂ ਦਾਤਾਂ ਮੰਗਦੇ ਹਾਂ ਜੀ। ਅਸੀਂ ਕਹਿੰਦੇ ਮਹਾਰਾਜ ਮੈਨੂੰ ਹੁਣ ਆਹ ਬਖਸ਼ਿਸ਼ ਕਰ ਦਿਓ, ਮਹਾਰਾਜ ਮੇਰੇ ਕੋਲੇ ਘਰ ਨਹੀਂ ਘਰ ਦੇ ਦਿਓ, ਮਹਾਰਾਜ ਮੈਨੂੰ ਮਾਇਆ ਦੇ ਦਿਓ, ਮਹਾਰਾਜ ਮੈਨੂੰ ਸੁੱਖ ਦੇ ਦਿਓ, ਮਹਾਰਾਜ ਮੇਰੇ ਪਰਿਵਾਰ ਅੰਦਰ ਸੁੱਖ ਵਰਤ ਜਾਏ, ਇਹ ਮੰਗਦੇ ਹਾਂ ਜੀ। ਗੁਰੂ ਸਾਹਿਬ ਕਹਿੰਦੇ ਉਹ ਸੱਜਣਾ ਦਾਤਾਂ ਨਾ ਮੰਗ, ਦਾਤੇ ਨੂੰ ਮੰਗ ਲੈ।
ਸਤਿਗੁਰੂ ਕਹਿੰਦੇ ਦਾਤਾ ਨਾ ਮੰਗ, ਸਾਹਿਬ ਕਹਿੰਦੇ ਦਾਤੇ ਨੂੰ ਮੰਗ ਲੈ, ਫਿਰ ਜੀਵਨ ਬਣ ਜਾਏਗਾ। ਸੁਖ ਬਣੀ ਸੁਖ ਅੰਮ੍ਰਿਤ ਪ੍ਰਭ ਨਾਮ। ਸਤਿਗੁਰੂ ਕਹਿੰਦੇ ਇਹ ਜਿਹੜਾ ਜੀਵਨ ਬੜਾ ਸੁਖੀ ਬਣ ਜਾਏਗਾ ਜਦੋਂ ਉਹਦਾ ਨਾਮ ਮੰਗ ਲਿਆ। ਇੱਕ ਗੱਲ ਯਾਦ ਵਿੱਚ ਰੱਖਿਓ ਜੀ, ਜਦੋਂ ਹਜ਼ੂਰ ਕੋਲ ਮੰਗਣ ਲੱਗਿਆ ਨਾ, ਉਹ ਬੱਚੇ ਨੇ ਕੀ ਮੰਗਿਆ? ਕਹਿੰਦਾ ਬਾਬਾ, ਕਹਿੰਦਾ ਮੌਤ ਤੋਂ ਬੜਾ ਡਰ ਲੱਗਦਾ ਏ, ਕੋਈ ਉਪਾਅ ਹੈ ਕਿ ਮੈਂ ਬਚ ਜਾਂ?